ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਘਰੇ ਆ। ਅੱਜ ਕਿਤੇ ਨਹੀਂ ਗਏ, ਛੁੱਟੀਆਂ ਹੋਈਆਂ ਵੀਆਂ, ਮੌਜਾਂ ਮਾਰ ਰਹੇ ਆ। ਅੱਜ ਬਈਏ ਲਾਏ ਹੋਏ ਆ ਟਾਈਲਾਂ ਲਾਉਣ ਵਾਸਤੇ। ਥੋੜ੍ਹੀ ਜਿਹੀ ਜਗ੍ਹਾ ਨਾ ਜਾਂ ਬੋਰ ਕਰਾਇਆ ਤਾਂ ਟਾਈਲਾਂ ਰਹਿ ਗਈਆਂ ਤਾਂ ਲਾਉਣੇ ਵਾਸਤੇ, ਟੋਆ ਪਟਾਇਆ ਤਾਂ ਉੱਥੇ। ਹੁਣ ਆਹ ਟਾਈਲਾਂ ਲਾ ਰਹੇ ਬੰਦੇ ਆਪਣੇ। ਮੈਂ ਵੀ ਤੁਹਾਡੀ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀਡੀਓ ਬਣਾ ਰਿਹਾ। ਜੇ ਕੱਲ੍ਹ ਨੂੰ ਕੰਮ ਗਲਤ ਕਰਦਾ ਤੈਨੂੰ ਫੜ ਲੈਣਾ ਮੈਂ। ਇਹ ਸਾਡਾ ਬਾਈ ਸੰਦੀਪ ਮਿਸਤਰੀ ਟਾਈਲਾਂ ਵਾਲਾ, ਜਿਹਨੂੰ ਵੀ ਲੋੜ ਹੋਵੇ ਬੰਦੇ ਨੂੰ ਮਿਲ ਲਓ ਆ ਕੇ, ਟਾਈਲਾਂ ਵਧੀਆ ਲਾਉਂਦਾ ਇਹ। ਵੈਸੇ ਤਾਂ ਜ਼ਿਆਦਾਤਰ ਕਮਰਿਆਂ ਦੀ ਟਾਈਲਾਂ ਲਾਉਂਦਾ, ਪਰ ਅੱਜ ਮੈਂ ਫੜ ਲਿਆ ਇਹ ਵੀ ਬਾਹਰ ਵੀ ਲਾ ਕੇ ਜਾ। ਸਹੀ ਗੱਲ ਆ ਸੰਦੀਪ? ਅੰਦਰੇ ਲਾਉਣਾ ਹੈ ਕਿ ਬਾਹਰ ਵੀ ਲਾ ਦੇਣਾ? ਤੇਰਾ ਉੱਪਰ ਰੱਖਣਾ ਉੱਥੇ ਆ, ਇੱਕ ਤਾਂ ਰੱਖਦਾ ਹੁਣ, ਇੱਕ ਉੱਧਰ ਰੱਖਣਾ। ਸੰਦੀਪ, ਵੱਜੂਗਾ ਸੀਮਿੰਟ ਬਾਅਦ ਚ ਕਿ ਨਹੀਂ? ਸੀਮਿੰਟ ਵੱਜੂਗਾ ਰੇਤੇ ਨਾਲ ਤਾਂ ਸਰ ਜੂਗਾ।
हाँ, रेते ਨਾਲ ਤਾਂ ਸਰ ਜਾਏਗਾ।
ਫਿਰ ਤਾਂ ਠੀਕ ਹੈ ਜੀ, ਸਰ ਜੂਗਾ। ਪਹਿਲਾਂ ਤਾਂ 50 ਫੁੱਟ ਮੰਗਾਇਆ ਤਾਂ, ਫਿਰ ਬਾਅਦ ਮੈਂ ਉਰੇ 25 ਓ ਕਰਾਇਆ। ਮੈਂ ਕਿਹਾ ਯਾਰ 50 ਕਰਾ ਕੇ ਕੋਈ ਫਾਇਦਾ ਨਹੀਂ ਹੈਗਾ। ਹਾਲੇ ਤਾਂ ਉਹਨੇ ਪੈਸੇ ਵੀ ਨਹੀਂ ਮੋੜੇ ਮੇਰੇ। ਉਹਨੇ ਪੈਸੇ ਵੀ ਨਹੀਂ ਮੋੜੇ ਮਹਾਂ ਮੇਰੇ। ਆ ਡਿਪੂ ਵਾਲਾ, ਉਹ ਹੈ ਨਹੀਂ ਸਾਡੇ ਪਿੰਡ ਵਾਲਾ, ਉਹਦੇ ਮੰਗਵਾਇਆ ਤਾ ਰੇਤਾ। ਆਹ ਸੀਮਿੰਟ ਵੀ ਉਹੀ ਤੇ ਲੈ ਕੇ ਆਂਦਾ ਤਾ, ਜੰਗ ਰੋਧਕ ਸੀਮਿੰਟ। ਪਰ ਇਹਨਾਂ ਕਾ ਰੰਗ ਗੂੜ੍ਹਾ ਹੋ ਜਾਣਾ ਦੂਈਆਂ ਟਾਈਲਾਂ ਨਾਲੋਂ, ਹੈ ਨਾ? ਵੈਸੇ ਪਰ ਇਹੋ ਜਿਹਾ ਹੋ ਜਾਣਾ ਨਾ ਹੌਲੀ ਹੌਲੀ, ਧੋਣੇ ਧੋਣੇ ਕਰਕੇ। ਤੇਰੀ ਆਂਟੀ ਤਾਂ ਰੋਜ਼ ਧੋਂਦੀ ਐ। ਸੰਦੀਪ, ਇਹ ਕਮਰੇ ਮਾ ਵੀ ਲਵਾਉਣੀ ਆ ਟਾਈਲਾਂ, ਬਹੁਤ ਉੱਪਰ ਹੇਠਾਂ ਹੋਈਆਂ ਵੀ ਆ ਕਮਰੇ ਦੀਆਂ ਵੀ। ਉਹ ਇਹ ਕਮਰੇ ਦੇ ਵਿੱਚ, ਇਹ ਕਮਰੇ ਮਾ ਵੀ ਲਵਾਉਣੀ ਆ ਟਾਈਲਾਂ, ਬਹੁਤ ਉੱਪਰ ਹੇਠ ਹੋਈ ਵੀ ਆ। ਲਿਆ ਕੇ ਨਾ ਵਾਈਟ ਕਲਰ ਦੀਆਂ, ਉਹ ਲਾਉਣੀਆਂ।